ਗਿ.ਹਰਪ੍ਰੀਤ ਸਿੰਘ ਦੇ ਵੱਡੇ ਇੱਕਠ ਨੂੰ ਦੇਖ ਕੇ ਬਾਦਲਾਂ ਧੜੇ ਦਾ ਵੱਲੋਂ ਜਿਹੜਾ ਕਿ ਬੁਖਲਾਹਟ ਦੇ ਵਿੱਚ ਆ ਗਏ ਨੇ ਤੇ ਇਹ ਬਿਆਨ ਦੱਸ ਦਈਏ ਕਿ ਸੁਰਜੀਤ ਰੱਖੜਾ ਦੇ ਵੱਲੋਂ ਦਿੱਤੇ ਗਏ ਨੇ। ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਉਮੀਦ ਨਹੀਂ ਸੀ ਕੀਤੀ ਜੋ ਬੀਤੇ ਦਿਨਾਂ ਦੇ ਵਿੱਚ ਲੋਗੋਵਾਲ ਦੇ ਵਿੱਚ ਵੱਡਾ ਇੱਕਠ ਹੋਇਆ, ਇਹ ਜਿਹੜਾ ਕਿ ਵੱਡਾ ਇੱਕਠ ਜਿਹੜਾ ਕਿ ਰਿਕਾਰਡ ਤੋੜ ਗਿਆ, ਪਰੰਤੂ ਦੂਜੇ ਪਾਸੇ ਬਾਦਲ ਧੜਾ ਦੂਜੇ ਧੜੇ ਨੂੰ ਲੈ ਕੇ ਹਮੇਸ਼ਾ ਹੀ ਜਿਹੜਾ ਕਿ ਹੁਣ ਬੁਖਲਾਹਟ ਦੇ ਵਿੱਚ ਨਜ਼ਰ ਆ ਰਿਹਾ ਹੈ। ਤੇ ਇਹ ਬਿਆਨ ਸੁਰਜੀਤ ਜਾਖੜ ਦੇ ਵੱਲੋਂ ਦਿੱਤੇ ਗਏ ਨੇ ਤੇ ਰੱਖੜਾ ਦੇ ਵੱਲੋਂ ਜਿਹੜੇ ਕਿ ਹੁਣ ਉੱਥੇ ਹੀ ਉਹਨਾਂ ਦੇ ਵੱਲੋਂ ਲਗਾਤਾਰ ਬਾਦਲ ਧੜੇ ਦੇ ਉੱਤੇ ਪਲਟਵਾਰ ਵੀ ਕੀਤਾ ਹੈ ਤੇ ਉੱਥੇ ਹੀ ਲੋਗੋਵਾਲ ਦੇ ਵਿੱਚ ਜੋ ਸਮਾਗਮ ਹੋਇਆ ਉਸ ਨੂੰ ਲੈ ਕੇ ਵੀ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ। ਤੇ ਹੋਰ ਬਾਦਲ ਧੜੇ ਨੂੰ ਲੈ ਕੇ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਉਸ ਇੱਕਠ ਨੂੰ ਦੇਖ ਕੇ ਜਿਹੜੇ ਸਾਡੇ ਦੂਜੇ ਸੀਗੇ, ਜਿਹੜੇ ਇਹ ਕਹਿੰਦੇ ਵੀ ਗੁਰੂ ਨਹੀਂ ਮੰਨਦੇ, ਤੇ ਉਹਨਾਂ ਦਾ ਇਕੱਠ ਥੋੜ੍ਹਾ ਰਹਿ ਗਿਆ। ਮੇਰਾ ਖਿਆਲ ਹੈ ਵੀ 2-2.5 ਹਜ਼ਾਰ ਦਾ ਇਕੱਠ ਸੀ ਸਾਰੀ ਉਹਨਾਂ ਦਾ, ਇੱਥੇ 30-40 ਹਜ਼ਾਰ ਦਾ ਇਕੱਠ ਸੀਗਾ ਤੇ ਉਹਦੇ ਵਿੱਚ ਸਾਰੇ ਬੁਖਲਾਹਟ ਦੇ ਵਿੱਚ ਆ ਗਏ। ਫਿਰ ਪ੍ਰੈਸ ਕਾਨਫਰੰਸ ਕਰ ਰਹੇ ਨੇ, ਹੋਰ ਕੁਝ ਕਰ ਰਹੇ ਨੇ। ਗਿਆਨੀ ਹਰਪ੍ਰੀਤ ਦੀ ਕਿਰਦਾਰ ਕੁਸ਼ੀ ਤੇ ਲੱਗੇ ਹੋਏ ਨੇ ਕਿ ਵੀ ਆਪਾਂ ਕਿਵੇਂ ਇਹਨੂੰ ਲੈਟ ਡਾਊਨ ਕਰ ਸਕਦੇ ਹਾਂ। ਹੋਰ ਇਹਨਾਂ ਕੋਲ ਕੋਈ ਗੱਲ ਨਹੀਂ ਹੈ, ਕਿਉਂਕਿ ਤੁਸੀਂ ਦੇਖਿਆ ਹੈ ਕਿ ਕਿੰਨਾ ਲੰਮਾ ਫੰਕਸ਼ਨ ਚੱਲਿਆ ਤੇ ਕਿਵੇਂ ਬੈਠ ਕੇ ਲੋਕਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਸੁਣਿਆ। ਲੋਕਾਂ ਦਾ ਮਨ ਸੀ ਕਿ ਉਹ ਬੋਲਦੇ ਜਾਣ, ਪਰ ਉਹ ਚੀਜ਼ ਇਹਨਾਂ ਨੂੰ ਬਰਦਾਸ਼ਤ ਨਹੀਂ ਹੋਈ ਹੈ ਤੇ ਆ ਕੇ ਕੁਝ ਨਾ ਕੁਝ ਕਰਨ ਲੱਗੇ ਨੇ। ਤੁਹਾਨੂੰ ਪਤਾ ਹੈ ਕਿ ਜਦੋਂ ਸਾਡੀ ਪ੍ਰਧਾਨਗੀ ਦੀ ਗੱਲ ਚੱਲਦੀ ਸੀ, ਸਾਡੀ ਭੈਣ ਸਤਵੰਤ ਕੌਰ ਦਾ ਵੀ ਨਾਂ ਚੱਲਦਾ ਸੀਗਾ ਤੇ ਇਹਨਾਂ ਨੇ Video ਪਾਈ ਸੀ ਕਿ ਸਾਡੀ ਬਹੁਤ ਸਤਿਕਾਰਯੋਗ ਭੈਣ ਹੈ, ਬਹੁਤ ਹੀ ਸਤਿਕਾਰਯੋਗ ਸ਼ਹੀਦ ਅਮਰੀਕ ਸਿੰਘ ਦੀ ਬੇਟੀ ਹੈ ਤੇ ਉਹਦੇ ਮੁਕਾਬਲੇ ਦੇ ਵਿੱਚ ਮੈਂ ਇਲੈਕਸ਼ਨ ਨਹੀਂ ਲੜੂੰਗਾ। ਪਰ ਫਿਰ ਸਾਡੀ ਭੈਣ ਨੇ ਵੀ ਕਿਹਾ ਤੇ ਬਾਕੀ ਸਾਰਿਆਂ ਨੇ ਵੀ ਕਿਹਾ ਕਿ ਜੀ ਤੁਹਾਨੂੰ ਮੂਹਰੇ ਲੱਗਣਾ ਪੈਣਾ ਹੈ, ਉਹ ਧਾਰਮਿਕ ਕੰਮ ਕਰਨਗੇ ਤੇ ਤੁਸੀਂ ਪੋਲੀਟੀਕਲ ਕੰਮ ਕਰੋਗੇ। ਬਹੁਤ ਫੋਰਸਫੁਲੀ ਸਾਰੇ ਡੈਲੀਗੇਟਾਂ ਨੇ, ਮੇਰੇ ਖਿਆਲ ਕੱਲੇ ਕੱਲੇ ਡੈਲੀਗੇਟ ਨੇ ਕਿਹਾ, ਸਾਡੇ 400-500 ਡੈਲੀਗੇਟ ਸੀ, ਹਰ ਬੰਦੇ ਦੀ ਜ਼ਬਾਨ ਤੋਂ ਇੱਕੋ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਓ। ਅਸੀਂ ਪੂਰਾ ਡੈਮੋਕ੍ਰੇਸੀ ਤਰੀਕੇ ਦੇ ਨਾਲ ਬਹੁਤ ਜ਼ੋਰ ਲਾ ਕੇ, ਕਿਉਂਕਿ ਇਹ ਮੰਨ ਹੀ ਨਹੀਂ ਸੀ ਰਹੇ, ਪਰ ਸਾਰੇ ਬੰਦੇ ਚਾਹੁੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜੇ ਮਾਰ ਪਈ ਹੈ ਤਾਂ ਬੇਅਦਬੀ ਕਰਕੇ ਪਈ ਹੈ, ਧਾਰਮਿਕ ਪੱਖਾਂ ਪੱਖੋਂ ਪਈ ਹੈ ਤੇ ਆਪਾਂ ਨੂੰ ਧਾਰਮਿਕ ਬੰਦਾ ਬਣਾਉਣਾ ਚਾਹੀਦਾ ਹੈ ਜਿਹੜਾ ਧਰਮ ਦੀ ਗੱਲ ਕਰ ਸਕੇ, ਧਰਮ ਦੇ ਉੱਤੇ ਪਹਿਰਾ ਦੇ ਰੱਖੇ, ਤੇ ਫਿਰ ਇਹਨਾਂ ਨੂੰ ਪ੍ਰਧਾਨ ਬਣਾਇਆ ਸੀਗਾ। ਪਰ ਉਹ ਐਡੇ ਐਡੇ ਇਕੱਠ ਹੋਣੇ, ਐਡਾ ਐਡਾ ਲੋਕਾਂ ਦਾ ਆਉਣਾ, ਖੁਸ਼ੋ ਖੁਸ਼ੀ ਦੇ ਨਾਲ ਆਉਣਾ, ਤੇ ਮੇਰਾ ਖਿਆਲ ਹੈ ਵੀ ਮੇਰੀ ਜ਼ਿੰਦਗੀ ਦੇ ਵਿੱਚ ਸੰਗਰੂਰ ਦੇ ਵਿੱਚ ਪਹਿਲੀ ਵਾਰ ਐਡਾ ਵੱਡਾ ਇਕੱਠ ਹੋਇਆ ਸੀਗਾ। ਮੈਂ ਵਧਾਈ ਦਿੰਦਾ ਸਾਰੀ ਲੀਡਰਸ਼ਿਪ ਨੂੰ, ਸਾਰੇ ਲੋਕਾਂ ਨੂੰ ਕਿ ਉਹਨਾਂ ਨੇ ਸੰਤ ਹਰਚੰਦ ਸਿੰਘ ਲੌਂਗੋਵਾਲ, ਸ਼ਹੀਦ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਦੇ ਉੱਤੇ ਇੱਕ ਰਿਕਾਰਡ ਤੋੜ ਕੰਮ ਕੀਤਾ ਹੈ।
ਸੋ ਹੁਣ ਵਿਰੋਧੀਆਂ ਕੋਲ ਹੋਰ ਕੋਈ ਗੱਲ ਕਹਿਣ ਨੂੰ ਹੈ ਨਹੀਂ ਤੇ ਕੋਈ ਨਾ ਕੋਈ, ਕਿਉਂਕਿ ਬੁਖਲਾਹਟ ਚ ਆ ਗਏ ਉਹ ਕਿ ਵੀ 19 20 ਦਾ ਫਰਕ ਤਾਂ ਹੁੰਦਾ, ਠੀਕ ਹੈ, ਜੇ ਉਹਨਾਂ ਦਾ 3000 ਦਾ ਘੱਟ ਸੀ, ਸਾਡਾ 6000 ਦਾ ਹੋ ਜਾਂਦਾ, ਉਹ ਬਰਦਾਸ਼ਤ ਕਰ ਲੈਂਦੇ, ਪਰ ਉਹਨਾਂ ਦੇ ਮੁਕਾਬਲੇ ਦੇ ਵਿੱਚ ਸਾਡਾ 30 40 ਹਜ਼ਾਰ ਦਾ ਇਕੱਠ ਹੋਣਾ ਇਹ ਬਹੁਤ ਵੱਡੀ ਗੱਲ ਸੀਗੀ। ਸੋ ਉਹਦੀ ਬੁਖਲਾਹਟ ਦੇ ਵਿੱਚ ਇਹ ਗੱਲਾਂ ਕਰ ਰਹੇ ਨੇ। ਸੋ ਮੈਂ ਤਾਂ ਪ੍ਰਮਾਤਮਾ ਅੱਗੇ, ਵਾਹਿਗੁਰੂ ਕੇ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਦਾ ਕਿ ਪ੍ਰਮਾਤਮਾ ਸਾਨੂੰ ਤਾਕਤ ਦੇਵੇ, ਹਿੰਮਤ ਦੇਵੇ, ਅਸੀਂ ਇਮਾਨਦਾਰੀ ਤੇ ਦਿਆਨਤਦਾਰੀ ਦੇ ਨਾਲ ਲੋਕਾਂ ਦੇ ਨਾਲ ਖੜ ਸਕੀਏ ਤੇ ਜੋ ਵਿਸ਼ਵਾਸ ਲੋਕ ਸਾਡੇ ਤੇ ਲੈ ਕੇ ਚੱਲੇ ਨੇ ਉਹ ਤੇ ਅਸੀਂ ਪੂਰੇ ਉਤਰ ਸਕੀਏ।